ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਪਸ਼ੂ ਬਹੁਤ ਜ਼ਿਆਦਾ ਬ- ਤੰਗ ਕਰ ਹੁੰਦੇ ਹੈਗੇ, ਤੇ ਜਿਸ ਕਾਰਨ ਕੀ ਹੈਗਾ ਲੰਗੜਾ ਬੁਖਾਰ ਵੀ ਹੋ ਰਿਹਾ। ਉਹਦੇ ਲਈ ਆਪਾਂ ਤੁਹਾਡੇ ਲਈ ਇੱਕ ਦੇਸੀ ਨੁਕਤਾ ਲੈ ਕੇ ਆਏ ਹੈਗੇ, ਤੇ ਚੌਵੀ ਘੰਟੇ ਤੁਹਾਡੇ ਪਸ਼ੂ ਦੇ ਕੋਲੇ ਮੱਛਰ ਤੇ ਮੱਖੀ ਨਾ ਆਉਣਗੇ। ਕੀ ਕਰਨਾ ਗਾ? ਪੰਜਾਹ ਪੰਜ ਸੌ ਐਮ ਐਲ ਲੈਣਾ ਗਾ ਕਾਲਾ ਤੇਲ ਲੈਣਾ ਗਾ। ਕਾਲਾ ਤੇਲ ਉਹ ਲੈਣਾ ਗਾ ਯੂਜ਼ ਕੀਤਾ ਹੋਇਆ, ਜਿਵੇਂ ਆਪਾਂ ਮੋਟਰਸਾਈਕਲ 'ਚੋਂ ਟਰੈਕਟਰ 'ਚੋਂ ਕੱਢਿਆ ਹੋਵੇ, ਤੇ ਪੰਜ ਸੌ ਐਮ ਐਲ ਲੈਣਾ ਡੀਜ਼ਲ, ਠੀਕ ਆ। ਫਰਨਾਇਲ ਲੈਣੀ ਆ ਪੰਜ ਸੌ ਐਮ ਐਲ, ਤੇ ਲੀਟਰ ਲੈਣਾ ਗਾ ਮਿੱਟੀ ਦਾ ਤੇਲ। ਇਹਨਾਂ ਸਾਰੀਆਂ 'ਚ ਵਿੱਚ ਪਾਉਣੀਆਂ ਨਸ਼ਾਦਰ ਦੀਆਂ ਟਿੱਕੀਆਂ। ਨਸ਼ਾਦਰ ਦੀਆਂ ਟਿੱਕੀਆਂ ਉਹ ਪਾਉਣੀਆਂ ਜਿਹੜੀਆਂ ਆਪਾਂ ਕੱਪੜਿਆਂ ਨੂੰ ਕੱਪੜਿਆਂ ਦੇ ਵਿੱਚ ਪਾਉਣੇ ਹੁੰਦੇ ਹੈਗੇ, ਇਹ 'ਚ ਸੋਹਣੀ ਸੋਹਣੀ ਸਮੈਲ ਆਉਂਦੀ ਹੈਗੀ, ਜਿਹੜੀਆਂ ਉਹ ਪਾਉਣੀਆਂ ਹੈਗੀਆਂ। ਤੇ ਉਦੋਂ ਬਾਅਦ ਕੀ ਕਰਨਾ ਗਾ? ਇਹਨਾਂ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਕਰ ਲੈਣਾ ਗਾ। ਜਦੋਂ ਮਿਸ਼ਰਣ ਕਰ ਲੈਣਾ, ਉਹਨੂੰ ਪੰਪ ਵਿੱਚ ਪਾ ਲੈਣਾ ਗਾ ਤੇ ਪਸ਼ੂ ਦੇ ਸਰੀਰ ਉੱਤੇ ਛਿੜਕ ਦਿਓ। ਚੌਵੀ ਘੰਟੇ ਮੱਛਰ ਜੇ ਮੱਖੀ ਨਹੀਂ ਕੋਲੇ ਆਊਗੀ। ਜੇਕਰ ਇਹਦੀ ਗੱਲ ਕਰੋਗੇ ਬੋਡੀ 'ਤੇ ਰਿਐਕਸ਼ਨ ਕਰੂਗਾ, ਇਹਦੇ 'ਤੇ ਬੋਡੀ 'ਤੇ ਕੋਈ ਰਿਐਕਸ਼ਨ ਨਹੀਂ ਕਰਨਾ ਗਾ। ਉਹਦਾ ਕਾਰਨ ਕੀ? ਇਹਦੇ ਵਿੱਚ ਆਪਾਂ ਡੀਜ਼ਲ ਦੀ ਮੱਤ ਆਪਣਾ ਸਰ੍ਹੋਂ ਦਾ ਤੇਲ ਪਾਇਆ ਹੋਇਆ ਗਾ, ਉਹਦੇ ਕਰਕੇ ਕੋਈ ਵੀ ਪ੍ਰੋਬਲਮ ਨਹੀਂ ਕਰਦਾ ਗਾ। ਚੌਵੀ ਘੰਟੇ ਮੱਖਰ ਮੱਛਰ ਮੱਖੀ ਨਹੀਂ ਆਉਂਦਾ ਗਾ। ਤਾਂ ਜਿੱਥੇ ਜਿੱਥੇ ਤੁਹਾਨੂੰ ਖੂੰਜਿਆਂ 'ਚ ਲੱਗਦਾ ਗਾ ਜਾਂ ਸਾਡੇ ਇੱਥੇ ਲੱਗਦਾ ਵੀ ਮੱਛਰ ਜ਼ਿਆਦਾ ਆ, ਉੱਥੇ ਉੱਥੇ ਕਰ ਦਿਓ ਤੇ ਮੱਛਰ ਵੀ ਮਰ ਜੂਗਾ। ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਇਹ ਸਾਡੀ ਤਿੰਨ ਸੌ ਪੈਂਹਠਵੇਂ ਦਿਨ 'ਚੋਂ ਵੀਡੀਓ ਹੋਵੇ। ਧੰਨਵਾਦ।